ਭਾਈ ਮਨਦੀਪ ਸਿੰਘ ਨੂੰ ਆਪਣੀ ਜਿੱਤ ਯਕੀਨੀ ਲੱਗ ਰਹੀ ਹੈ। ਉਹਨਾਂ ਨੂੰ ਲੱਗਦਾ ਕਿ ਉਹ ਹਰ ਹੀਲੇ ਜਿੱਤਣਗੇ, ਇਸ ਲਈ ਉਹਨਾਂ ਨੇ ਪਹਿਲਾਂ ਹੀ ਜਿਹੜੇ ਜਿੱਤ ਦੇ ਜਸ਼ਨ ਸ਼ੁਰੂ ਕਰ ਦਿੱਤੇ ਆ। ਘਰ ਦੇ ਵਿੱਚ ਲੱਡੂ, ਜਲੇਬੀਆਂ ਬਣਨੇ ਤਿਆਰ ਹੋ ਗਏ ਆ। ਵਾਰਿਸ ਪੰਜਾਬ ਦੀ ਪਾਰਟੀ ਲਈ ਇਹ ਜਿੱਤ ਬਹੁਤ ਅਹਿਮ ਜਿੱਤ ਆ, ਕਿਉਂਕਿ ਇਸ ਜਿੱਤ ਨੂੰ 2027 ਵਿਧਾਨ ਸਭਾ ਇਲੈਕਸ਼ਨ ਜਿਹੜੇ ਹੋਣ ਜਾ ਰਹੇ ਆ, ਜਨਰਲ ਇਲੈਕਸ਼ਨ, ਉਹਨਾਂ ਦਾ ਸੈਮੀ ਫਾਈਨਲ ਮੰਨਿਆ ਜਾ ਰਿਹਾ ਸੀ। ਤੇ ਲੱਗਦਾ ਏ ਕਿ ਭਾਈ ਮਨਦੀਪ ਸਿੰਘ, ਜਿਸ ਤਰੀਕੇ ਦੇ ਨਾਲ ਰਿਪੋਰਟਾਂ ਆ ਰਹੀਆਂ ਸੀ ਇੰਟੈਲੀਜੈਂਸ ਦੀਆਂ, ਲੱਗਦਾ ਸੀ ਉਹਨਾਂ ਨੂੰ ਕਿ ਇਹ ਵੱਡੀ ਤਾਦਾਦ ਦੇ ਵਿੱਚ ਜਿੱਤਣ ਦੇ ਵਿੱਚ ਕਾਮਯਾਬ ਹੋਣਗੇ, ਪਰ ਸੱਤਾਧਾਰੀ ਆਮ ਆਦਮੀ ਪਾਰਟੀ ਨੇ ਵੀ ਪੂਰਾ ਦਮਖਮ ਲਾਇਆ। ਅਕਾਲੀ ਦਲ ਬਾਦਲ ਵੱਲੋਂ ਵੀ ਪੂਰੀ ਜਿਹੜੀ ਅੱਡੀ ਚੋਟੀ ਦਾ ਜ਼ੋਰ ਲਗਾਇਆ ਗਿਆ। ਹਾਲਾਂਕਿ ਕਾਂਗਰਸ ਵੱਲੋਂ ਬਹੁਤ ਗਲਤੀਆਂ ਕੀਤੀਆਂ ਗਈਆਂ। ਜਿਹੜੀ ਐਂਟੀ ਵੋਟ ਆ, ਖਾਸ ਕਰਕੇ ਸ਼ਡਿਊਲ ਕਾਸਟ ਵੋਟ, ਉਹਨਾਂ ਤੋਂ ਇੱਕ ਦੋ ਬਿਆਨਾਂ ਕਰਕੇ ਰੁੱਸ ਕੇ ਜਿਹੜੀ ਹੈ ਉਹ ਭਾਈ ਮਨਦੀਪ ਸਿੰਘ ਦੇ ਖੇਮੇ ਦੇ ਵਿੱਚ ਚਲੀ ਗਈ, ਜਿਸ ਤੋਂ ਬਾਅਦ ਉਹਨਾਂ ਦੀ ਜਿੱਤ ਯਕੀਨੀ ਹੋ ਗਈ। ਜਿਸ ਤਰੀਕੇ ਦੇ ਨਾਲ ਲੱਖਾ ਸਿਧਾਣਾ, ਭਾਨਾ ਸਿੱਧੂ, ਇਸ ਤਰੀਕੇ ਦੇ ਇਨਫਲੂਐਂਸਰਾਂ ਵੱਲੋਂ ਭਾਈ ਮਨਦੀਪ ਸਿੰਘ ਦੀ ਕੰਪੇਨ ਕੀਤੀ ਗਈ ਤੇ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਪਿਤਾ ਜੀ, ਉਹਨਾਂ ਦੀ ਮਾਤਾ ਵੱਲੋਂ ਪੂਰੀ ਜਿਹੜੀ ਕੰਪੇਨ ਚਲਾਈ ਗਈ। ਸਰਬਜੀਤ ਸਿੰਘ ਖਾਲਸਾ, ਉਹ ਵੀ ਸਾਰੇ ਇਲੈਕਸ਼ਨ ਦੇ ਵਿੱਚ ਇੱਥੇ ਮੌਜੂਦ ਰਹੇ। ਜਿਸ ਤਰੀਕੇ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਚੋਣ ਲੜੀ ਗਈ ਸੀ, ਉਸੇ ਤਰੀਕੇ ਦੇ ਨਾਲ ਇਹ ਜਿਹੜੀ ਤਰਨ ਤਾਰਨ ਜਿਮਨੀ ਚੋਣ ਲੜੀ ਗਈ, ਵਧੀਆ ਕੈਂਡੀਡੇਟ ਦਿੱਤਾ ਗਿਆ ਤੇ ਜਿਹੜਾ ਪ੍ਰਚਾਰ ਪ੍ਰਸਾਰ ਕੀਤਾ ਗਿਆ, ਉਹ ਵੀ ਪੂਰੀ ਤਰ੍ਹਾਂ ਦੇ ਨਾਲ ਪੂਰੇ ਜਿਹੜਾ ਯੋਜਨਾਬੱਧ ਤਰੀਕੇ ਦੇ ਨਾਲ ਕੀਤਾ ਗਿਆ। ਇਸ ਤੋਂ ਆਸ਼ਵੰਦ ਹੋ ਕੇ ਭਾਈ ਮਨਦੀਪ ਸਿੰਘ ਦੇ ਘਰ ਉਹਨਾਂ ਦੇ ਜਿਹੜੇ ਚਹੇਤੇ ਆ ਜਾਂ ਫਿਰ ਆਪਾਂ ਆਖ ਸਕੀਏ ਉਹਨਾਂ ਦੇ ਪ੍ਰਸ਼ੰਸਕਾਂ ਵੱਲੋਂ ਪਹਿਲਾਂ ਹੀ ਜਿਹੜੇ ਜਸ਼ਨ ਉਹ ਸ਼ੁਰੂ ਕਰ ਦਿੱਤੇ। ਹਾਲੇ ਸਵੇਰ ਜਿਹੜਾ ਇਲੈਕਸ਼ਨ ਦਾ ਰਿਜ਼ਲਟ ਉਹ ਡਿਕਲੇਅਰ ਹੋਣਾ, ਪਰ ਜਿਸ ਤਰੀਕੇ ਦੇ ਨਾਲ ਰੁਝਾਨਾਂ ਦੇ ਵਿੱਚ ਭਾਈ ਮਨਦੀਪ ਸਿੰਘ ਅੱਗੇ ਚੱਲ ਰਹੇ ਆ, ਸ਼ੁਰੂਆਤੀ ਰੁਝਾਨਾਂ ਦੇ ਵਿੱਚ ਜੇਕਰ ਕੋਈ ਕੈਂਡੀਡੇਟ ਵਿਧਾਨ ਸਭਾ ਹਲਕੇ ਦੇ ਵਿੱਚ, ਖਾਸ ਕਰਕੇ ਜਿਮਨੀ ਚੋਣ ਦੇ ਵਿੱਚ ਬੜ੍ਹਤ ਬਣਾ ਲੇ ਤੇ ਫੇਰ ਉਸ ਦੀ ਬੜ੍ਹਤ ਤੋੜਨੀ ਬਹੁਤ ਔਖੀ ਹੋ ਜਾਂਦੀ ਹੈ। ਇਸ ਕਰਕੇ ਮਨਦੀਪ ਸਿੰਘ ਦੇ ਸਪੋਰਟਰਾਂ ਵੱਲੋਂ ਢੋਲ ਨਗਾਰੇ, ਨੱਚਣ ਟੱਪਣ ਦਾ ਪੂਰਾ ਪ੍ਰਬੰਧ ਕਰ ਲਿਆ। ਲੱਡੂ ਜਲੇਬੀਆਂ ਬਣਾਏ ਜਾ ਰਹੇ ਆ ਤਾਂ ਕਿ ਜਿੱਤਣ ਤੋਂ ਬਾਅਦ ਜਿਹੜੀ ਇਹ ਪੰਥਕ ਸੀਟ ਜੇਕਰ ਵਾਰਿਸ ਪੰਜਾਬ ਦੀ ਪਾਰਟੀ ਜਿੱਤਦੀ ਹੈ ਤੇ ਉਹਨਾਂ ਲਈ 2027 ਦਾ ਦਰਵਾਜ਼ਾ ਖੁੱਲ੍ਹ ਜਾਵੇਗਾ। ਪਾਰਟੀ ਨੂੰ ਬਹੁਤ ਵੱਡੀ ਤਾਦਾਦ ਦੇ ਵਿੱਚ ਬਲ ਮਿਲੇਗਾ, ਜਿਸ ਤਰੀਕੇ ਦੇ ਨਾਲ ਇਹ ਕੰਪੇਨ ਕੀਤੀ ਜਾ ਰਹੀ ਹੈ।